ਇਹਨੂੰ ਤੇ ਬਸ ਮੌਕਾ ਮਿਲਣਾ ਚਾਹੀਦਾ ਮੇਰੇ ਘਰ ਤੇ ਕਬਜ਼ਾ ਕਰਨ ਦਾ, ਜਿਹੜਾ ਇਹਨੂੰ ਮਿਲ ਗਿਆ ਆ। ਕੋਈ ਗੱਲ ਨਹੀਂ, ਜੇ ਇਹਨੂੰ ਐਤਕਾਂ ਮੈਂ ਬੇਇੱਜ਼ਤ ਕਰਕੇ ਆਪਣੇ ਘਰੋਂ ਨਾ ਨਾ ਕੱਢਿਆ ਤੇ ਮੇਰਾ ਨਾਮ ਵੀ ਜਸਵਿੰਦਰ ਨਹੀਂ।
ਮੈਂ ਤੈਨੂੰ ਕਿੰਨੀ ਵਾਰਾਂ ਕਿਹਾ ਸੀ ਕਿ ਧਿਆਨ ਨਾਲ ਤੁਰਿਆ ਕਰ, ਬਹਿ ਗਈ ਨਾ ਲੱਤ 'ਚ ਵਲ ਪਵਾ ਕੇ, ਬਹਾਲਤਾ ਨਾ ਡਾਕਟਰ ਨੇ ਮੰਜੀ ਤੇ ਹੁਣ ਤੈਨੂੰ।
ਮੇਰੀ ਸੁਣੋ ਜੀ ਗੱਲ, ਬੰਦਾ ਸਾਰਾ ਦਿਨ ਕਿੰਨਾ ਕੁ ਚਿਰ ਮੰਜੀ ਦੇ ਉੱਤੇ ਬੈਠਾ ਰਹੂਗਾ? ਮਾੜਾ ਮੋਟਾ ਉੱਠ ਕੇ ਅੰਦਰ ਬਾਹਰ ਤੇ ਹੋਣਾ ਹੀ ਪੈਂਦਾ ਨਾ।
ਤੇਰੇ ਅੰਦਰ ਬਾਹਰ ਹੋਣ ਦੇ ਚੱਕਰਾਂ ਨੇ ਸਾਡੇ ਕਿੰਨੇ ਹਸਪਤਾਲਾਂ ਦੇ ਗੇੜੇ ਲਵਾਏ, ਤੈਨੂੰ ਕੁਝ ਪਤਾ ਵੀ ਹੈ?
ਉਹ ਕੋਈ ਗੱਲ ਨਹੀਂ ਡੈਡੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ। ਮੈਂ ਕਰਤਾ ਵੱਡੀ ਭੂਆ ਨੂੰ ਫੋਨ, ਉਹ ਕਹਿੰਦੀ ਮੈਂ ਚਾਰ ਦਿਨ ਆ ਜਾਂਦੀ ਆ, ਨਾਲੇ ਤੇਰੀ ਮੰਮੀ ਨੂੰ ਸੰਭਾਲ ਲਾਂਗੀ ਤੇ ਨਾਲੇ ਮਾੜਾ ਮੋਟਾ ਕਿਰਨ ਨੂੰ ਵੀ ਸਹਾਰਾ ਮਿਲ ਜੂਗਾ।
ਚੱਲ ਪੁੱਤ, ਆ ਤੂੰ ਬੜਾ ਹੀ ਵਧੀਆ ਕੀਤਾ ਈ ਜਿਹੜਾ ਤੂੰ ਆਪਣੀ ਭੂਆ ਨੂੰ ਫੋਨ ਲਾਤਾ ਈ। ਹਾਲੇ ਪਤਾ ਨਹੀਂ ਕਿੰਨਾ ਕੁ ਚਿਰ ਹੋਰ ਮੁਸੀਬਤ ਝੱਲਣੀ ਪੈਣੀ ਆ।
ਉਹ ਚਲੋ ਕੋਈ ਗੱਲ ਨਹੀਂ ਡੈਡੀ, ਜੋ ਹੋਈ ਜਾਂਦਾ ਨਾ ਹੋਈ ਜਾਣ ਦੋ, ਆਪੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ।
ਵੇ ਤੂੰ ਆਪਣੀ ਵੱਡੀ ਭੂਆ ਨੂੰ ਫੋਨ ਕਿਉਂ ਲਾਇਆ? ਤੂੰ ਛੋਟੀ ਨੂੰ ਲਾ ਦੇਣਾ ਸੀ, ਆਪੇ ਉਹ ਚਾਰ ਦਿਨ ਆ ਜਾਂਦੀ।
ਉਹ ਮੰਮੀ, ਮੈਂ ਥੋੜਾ ਭੂਆ ਨੂੰ ਫੋਨ ਕੀਤਾ ਸੀ, ਭੂਆ ਦਾ ਤੇ ਸਗੋਂ ਆਪ ਫੋਨ ਆਇਆ ਸੀ। ਉਹ ਕਹਿੰਦੀ ਮੈਨੂੰ ਆਂਚਲ ਕੋਲੋਂ ਪਤਾ ਲੱਗਾ ਆ ਵੀ ਤੇਰੀ ਮੰਮੀ ਤੇ ਫੇਰ ਸੱਟ ਲੱਗ ਗਈ ਆ, ਤੇ ਮੈਂ ਸੋਚਿਆ ਵੀ ਮੈਂ ਚਾਰ ਦਿਨ ਜਾ ਆਉਂਦੀ ਆ ਤੇ ਨਾਲੇ ਤੁਹਾਡੇ ਚਾਰ ਦਿਨ ਕਢਾ ਆਉਂਦੀ ਆ।
ਵੱਡੀ ਨੂੰ ਤਾਂ ਬਸ ਸਾਡੇ ਘਰ ਆਉਣ ਦਾ ਮੌਕਾ ਚਾਹੀਦਾ ਵਾ, ਇੱਥੇ ਖੁੱਲਾ ਜੂ ਮਿਲਦਾ ਆ, ਇੱਥੇ ਆਣ ਕੇ ਆਪਣੀ ਮਰਜ਼ੀ ਜੂ ਕਰਦੀ ਆ। ਛੋਟੀ ਆਉਂਦੀ ਤੇ ਚੰਗਾ ਸੀ, ਪਰ ਹੁਣ ਮੈਂ ਵੱਡੀ ਨੂੰ ਆਉਣ ਤੋਂ ਰੋਕ ਵੀ ਨਹੀਂ ਸਕਦੀ।
ਨਵ, ਜੇ ਭੂਆ ਜੀ ਆਉਂਦੇ ਨੇ ਤਾਂ ਮੈਨੂੰ ਤੁਸੀਂ ਬਾਜ਼ਾਰੋਂ ਜਾ ਕੇ ਸਬਜ਼ੀ ਲਿਆ ਦਿਓ।
ਕੋਈ ਗੱਲ ਨਹੀਂ ਕਿਰਨ, ਤੂੰ ਦੱਸ ਦੇ ਮੈਨੂੰ ਕਿਹੜੀ ਸਬਜ਼ੀ ਲਿਆਉਣੀ ਆ, ਮੈਂ ਉਹ ਬਾਜ਼ਾਰੋਂ ਫੜ ਕੇ ਲੈ ਆਉਣਾ ਆ। ਬਾਕੀ ਇਹ ਭੂਆ ਦੀ ਕੋਈ ਗੱਲ ਨਹੀਂ ਹੈਗੀ, ਇਹਨੂੰ ਤੁਸੀਂ ਜਿਹੜੀ ਸਬਜ਼ੀ ਬਣਾ ਕੇ ਖਵਾਲ ਦੋਗੇ ਨਾ, ਇਹ ਉਹੀ ਖਾ ਲੈਂਦੀ ਆ ਵਿਚਾਰੀ।
ਹਾਂਜੀ ਨਵ, ਗੱਲ ਤੇ ਤੁਹਾਡੇ ਵਾਲੀ ਸਹੀ ਆ, ਪਰ ਫਿਰ ਵੀ ਉਹ ਸਾਡੇ ਭੂਆ ਨੇ ਤੇ ਉਹਨਾਂ ਦੀ ਖਾਤਰਦਾਰੀ ਕਰਨਾ ਸਾਡਾ ਫਰਜ਼ ਬਣਦਾ ਵਾ।
ਉਹਨੇ ਬੜਾ ਵਲੈਤੋਂ ਆਉਣਾ ਵਾ, ਆ ਦੋ ਪਿੰਡ ਛੱਡ ਕੇ ਤੇ ਵਿਆਹੀ ਆ ਉਹ, ਅੱਧੇ ਘੰਟੇ 'ਚ ਉਹਨੇ ਆ ਜਾਣਾ ਵਾ। ਲੱਗੀ ਆ ਉਹਦੀ ਖਾਤਰਦਾਰੀ ਦੀਆਂ ਤਿਆਰੀਆਂ ਕਰਨ, ਬੜੀ ਵੱਡੀ ਪ੍ਰਾਹੁਣੀ ਨੇ ਆਉਣਾ ਕਿਤੇ।
ਪੁੱਤ ਤੂੰ ਮੈਨੂੰ ਦੱਸ ਬਾਜ਼ਾਰੋਂ ਕੀ ਲਿਆਉਣਾ, ਮੈਂ ਤੈਨੂੰ ਲਿਆ ਦੇਣਾ।
ਠੀਕ ਹੈ ਡੈਡੀ ਜੀ, ਮੈਂ ਵੇਖ ਕੇ ਦੱਸ ਦਿੰਦੀ ਹਾਂ।
ਠੀਕ ਹੈ ਪੁੱਤ। ਨਾ ਪੁੱਤ ਇਦਾਂ ਕਰ, ਤੂੰ ਪੈਲੀ ਵੱਲੋਂ ਜਾਇਆ, ਜੇ ਕਣਕ ਪੱਕੀ ਆ ਨਾ ਤੇ ਕੋਈ ਮਸ਼ੀਨ ਲੱਭ ਕੇ ਤੇ ਵਢਾ ਲਾ, ਕਿਉਂ ਬੱਦਲਵਾਈ ਹੋਣ ਡਈ ਆ।
ਚਲੋ ਠੀਕ ਹੈ ਡੈਡੀ, ਮੈਂ ਮਾਰ ਆਉਣਾ ਪੈਲੀ ਵੱਲੋਂ ਗੇੜਾ ਤੇ ਤੁਸੀਂ ਫਿਰ ਇਹਨਾਂ ਨੂੰ ਸਬਜ਼ੀ ਲਿਆ ਦਿਓ। ਜਾਂ ਇਦਾਂ ਕਰੋ ਵੀ ਮੈਂ ਹੁਣ ਜਾਣਾ ਤੇ ਹੈ ਹੀ ਆ ਪੈਲੀ ਵੱਲ ਨੂੰ, ਤੇ ਮੇਰੇ ਨਾਲ ਹੀ ਚੱਲ ਪਓ, ਕਿੱਥੇ ਤੁਰਦੇ ਜਾਓਗੇ।
ਠੀਕ ਹੈ ਪੁੱਤ।
ਆ ਜਾਓ।
ਵੇਖਾਂ ਹਾਂ ਇਹਨਾਂ ਵੱਲ ਕਿੱਦਾਂ ਸਾਰਾ ਟੱਬਰ ਕਮਲਾ ਹੋਇਆ ਫਿਰਦਾ ਵਾ। ਇਹਨੂੰ ਤੇ ਬਸ ਇੱਕ ਆਪਣੇ ਭਰਾ ਦੇ ਘਰ ਆਉਣ ਦਾ ਬਹਾਨਾ ਚਾਹੀਦਾ ਵਾ। ਜਰਾ ਕੁ ਕੁਝ ਹੋਇਆ ਨਹੀਂ ਤੇ ਝੱਟ ਮੂੰਹ ਚੁੱਕ ਕੇ ਤੁਰ ਪੈਂਦੀ ਆ। ਇਹਨੂੰ ਭਲਾ ਕੋਈ ਪੁੱਛਣ ਵਾਲਾ ਹੋਵੇ ਵੀ ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ, ਆਪੇ ਛੋਟੀ ਭੈਣ ਆ ਜਾਂਦੀ ਤੇ ਉਹ ਚਾਰ ਦਿਨ ਕਟਾ ਜਾਂਦੀ ਆਣ ਕੇ। ਨੀ ਕਿਰਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਆਈ ਮੰਮੀ।
ਹਾਂਜੀ, ਦੱਸੋ ਮੰਮੀ।
ਜਦੋਂ ਤੇਰੀ ਭੂਆ ਆਏਗੀ ਨਾ, ਅਲਮਾਰੀ ਵਿੱਚ ਬਿਸਕੁਟ ਦੇ ਤੇ ਭੁਜੀਏ ਦੇ ਪੈਕਟ ਪਏ ਆ, ਉਹਦੇ ਨਾਲ ਉਹਨੂੰ ਚਾਹ ਪਿਆਲਦੀ, ਐਵੇਂ ਨਾ ਠੰਡੇ ਦੀਆਂ ਬੋਤਲਾਂ ਖੋਲਦੀ ਫਿਰੀ। ਨਾਲੇ ਜਦੋਂ ਡੈਡੀ ਤੇਰੇ ਬਾਜ਼ਾਰੋਂ ਕੋਈ ਵਧੀਆ ਸਬਜ਼ੀ ਲੈ ਕੇ ਆਉਣਗੇ ਨਾ, ਉਹਨੂੰ ਬਣਾਈ ਨਾ ਰੱਖਦੀ, ਆਪੇ ਬਾਅਦ ਚ ਕੰਮ ਆ ਜਾਊਗੀ।
ਠੀਕ ਹੈ ਮੰਮੀ ਜੀ। ਮੈਨੂੰ ਕਿੰਨਾ ਚਿਰ ਹੋ ਗਿਆ ਇਸ ਘਰ 'ਚ ਵਿਆਹ ਕੇ ਆਈ ਨੂੰ, ਪਰ ਮੈਨੂੰ ਅਜੇ ਤੱਕ ਇਹ ਪਤਾ ਨਹੀਂ ਲੱਗਾ ਕਿ ਮੰਮੀ ਛੋਟੀ ਭੂਆ ਤੇ ਵੱਡੀ ਭੂਆ 'ਚ ਫਰਕ ਕਿਉਂ ਕਰਦੇ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ ਭੂਆ ਜੀ, ਕੀ ਹਾਲ ਜੇ?
ਠੀਕ ਠਾਕ ਆ ਪੁੱਤ।
ਆਜੋ ਭੂਆ ਜੀ, ਅੰਦਰ ਚੱਲੀਏ।
ਚਲੋ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਚਲੋ ਭੂਆ ਜੀ, ਤੁਸੀਂ ਬੈਠੋ ਇੱਥੇ, ਮੈਂ ਤੁਹਾਡੇ ਉੱਤੇ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਆ ਪੁੱਤ, ਇਹ ਬੈਗ ਵੀ ਅੰਦਰ ਲੈ ਜਾ।
ਚਲੋ ਠੀਕ ਹੈ ਭੂਆ ਜੀ।
ਹੋਰ ਕੀਰਤ, ਕੀਰਤ ਆ ਆ ਮੇਰੇ ਕੋਲ ਆ ਆ। ਹੋਰ ਪੁੱਤ, ਕੀ ਹਾਲ ਆ ਤੇਰਾ? ਭਾਬੀ, ਤੂੰ ਕਾਹਤੋਂ ਇੰਨੀ ਔਖੀ ਹੋਈ? ਮੈਨੂੰ ਸੱਦ ਲੈਂਦੀ ਚਾਰ ਦਿਨ, ਮੈਂ ਆ ਜਾਂਦੀ, ਨਾਲੇ ਤੇਰਾ ਪਰਹੇਜ਼ ਹੋ ਜਾਂਦਾ।
ਤੈਨੂੰ ਸੱਦ ਕੇ ਕੀ ਕਰਨਾ ਸੀ? ਜੋ ਹੋਣਾ ਸੀ ਉਹ ਹੋ ਗਿਆ, ਹੁਣ ਵੱਜ ਕੇ ਬਹਿ ਗਏ ਆ, ਨਾ ਕੁਝ ਹੁੰਦਾ ਆ ਤੇ ਨਾ ਕੁਝ ਕਰ ਸਕਦੇ ਆ।
ਚਲ ਕੋਈ ਗੱਲ ਨਹੀਂ ਭਾਬੀ, ਹੁਣ ਮੈਂ ਆ ਗਈ ਆ। ਨਾਲੇ ਮੇਰੀ ਗੱਲ ਸੁਣੋ, ਤੁਹਾਡੇ ਬਾਲਾਂ ਨੂੰ ਕੀ ਹੋ ਗਿਆ ਹੈਗਾ? ਬਾਲ ਬੜੇ ਖਰਾਬ ਹੋ ਗਏ ਹੈਗੇ। ਕਿਰਨ ਪੁੱਤ, ਪਾਣੀ ਬਾਅਦ ਚ ਲੈ ਕੇ ਆਵੀਂ, ਪਹਿਲਾਂ ਮੈਨੂੰ ਨਾ ਘਿਓ ਲਿਆ ਦੇ ਮਾਸਾ ਕੁ, ਮੈਂ ਤੇਰੀ ਮੰਮੀ ਦੇ ਸਿਰ ਦੀ ਝਾਸ ਕਰਦਾ।
ਨਹੀਂ ਜਸਬੀਰ, ਘਿਓ ਕੌਣ ਲਾਉਂਦਾ ਅੱਜ ਕੱਲ੍ਹ ਸਿਰ 'ਚ? ਮੈਂ ਤੇਲ ਲਾਉਣੀ ਆ ਤੇ ਤੇਲ ਲੱਗਾ ਮੇਰੇ ਸਿਰ 'ਚ।
ਦੇਖ ਭਾਬੀ, ਜਿੱਡਾ ਵੱਡਾ ਤੇਰਾ ਐਕਸੀਡੈਂਟ ਹੋਇਆ ਵਾ, ਉਹਦੇ ਵਾਸਤੇ ਸਿਰ ਦੀ ਮਾਲਿਸ਼ ਜ਼ਰੂਰੀ ਆ। ਨਾਲੇ ਘਿਓ ਤੋਂ ਵੱਧ ਕੇ ਹੋਰ ਕੋਈ ਚੀਜ਼ ਨਹੀਂ ਆ। ਤੂੰ ਬੈਠ ਇੱਥੇ, ਮੈਂ ਤੇਰੇ ਵਾਸਤੇ ਆਪ ਘਿਓ ਫੜ ਕੇ ਲੈ ਕੇ ਆਂਦੀ ਆ। ਲਿਆ ਪੁੱਤ, ਮੈਂ ਪਾਣੀ ਪੀ ਲੈਂਦੀ ਆ। ਨਾਲੇ ਤੂੰ ਇੱਦਾਂ ਕਰ, ਮੈਨੂੰ ਘਿਓ ਫੜਾ, ਮੈਂ ਤੇਰੀ ਮੰਮੀ ਦੇ ਸਿਰ 'ਚ ਝਾਸ ਕਰਨੀ ਆ।
ਠੀਕ ਹੈ ਭੂਆ ਜੀ।
ਇਹਨੂੰ ਤੇ ਬਸ ਮੌਕਾ ਮਿਲਣਾ ਚਾਹੀਦਾ ਮੇਰੇ ਘਰ ਤੇ ਕਬਜ਼ਾ ਕਰਨ ਦਾ, ਜਿਹੜਾ ਇਹਨੂੰ ਮਿਲ ਗਿਆ ਆ। ਕੋਈ ਗੱਲ ਨਹੀਂ, ਜੇ ਇਹਨੂੰ ਐਤਕਾਂ ਮੈਂ ਬੇਇੱਜ਼ਤ ਕਰਕੇ ਆਪਣੇ ਘਰੋਂ ਨਾ ਨਾ ਕੱਢਿਆ ਤੇ ਮੇਰਾ ਨਾਮ ਵੀ ਜਸਵਿੰਦਰ ਨਹੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣੇ। ਵੇਖ ਲੈ ਜਸਵਿੰਦਰ ਕੋਰੇ, ਅੱਜ ਤੋਂ ਪੱਚੀ ਸਾਲ ਭੈਣ ਜਿਸ ਤਰ੍ਹਾਂ ਮੇਰੀ ਪਹਿਲਾਂ ਸੀ ਉਦਾਂ ਦੀ ਅੱਜ ਆ। ਵੇਖ ਲਾ, ਆਉਂਦਿਆਂ ਘਰ ਕੋਈ ਨਾ ਕੋਈ ਕੰਮ ਲੱਭ ਜਾਂਦਾ ਇਹਨੂੰ।
ਵੀਰੇ, ਭਾਬੀ ਦੇ ਸਿਰ ਦੀ ਹਾਲਤ ਬੜੀ ਮਾੜੀ ਸੀ, ਮੈਂ ਕਿਹਾ ਘਿਓ ਦੀ ਚਾਸ ਕਰ ਦਿੰਦੀ ਆ, ਨਾਲੇ ਭਾਬੀ ਦੇ ਸਿਰ ਨੂੰ ਆਰਾਮ ਮਿਲੂਗਾ, ਨਾਲੇ ਨਾੜਾਂ ਖੁੱਲਣਗੀਆਂ।
ਆ ਤੇ ਜਸਵੀਰ ਤੂੰ ਬੜਾ ਹੀ ਵਧੀਆ ਕੀਤਾ ਜਿਹੜੀ ਘਿਓ ਦੀ ਝਾਸ ਕਰਨ ਡਈ ਆ। ਉਦਾਂ ਵੀ ਤੇ ਮੰਜਾ ਮੱਲ ਕੇ ਸਾਰਾ ਦਿਨ ਪਈ ਰਹਿੰਦੀ ਆ।
ਹਾਂਜੀ ਵੀਰ ਜੀ।
ਕਿਰਨ ਪੁੱਤ, ਆ ਸਬਜ਼ੀ ਲਿਆਂਦੀ, ਅੰਦਰ ਰੱਖ।
ਲਿਆਓ ਡੈਡੀ ਜੀ।
ਕਿਰਨ ਪੁੱਤ, ਹੋਰ ਘਰ ਵਿੱਚ ਨਹੀਂ ਕੁਝ ਵੀ ਖਾਣ ਨੂੰ? ਤੂੰ ਬਿਸਕੁਟ ਭੁਜੀਆ ਚੁੱਕ ਲਿਆਈ ਆ।
ਨਹੀਂ ਜੀ, ਘਰ ਹੋਰ ਕੁਝ ਹੈ ਨਹੀਂ ਆ, ਮੁੰਡਾ ਨਹੀਂ ਛੱਡਦਾ ਤਾਂ ਕਰਕੇ ਨਹੀਂ ਕਦੇ ਕੁਝ ਮੰਗਾਇਆ।
ਆ ਲਓ ਭੂਆ ਜੀ, ਪੀਓ ਚਾਹ।
ਹੋਰ ਭੈਣ ਜੀ ਸੁਣਾਓ, ਘਰੇ ਸਾਰੇ ਠੀਕ ਆ?
ਹਾਂਜੀ ਭੈਣ ਜੀ, ਠੀਕ ਠਾਕ। ਹੋਰ ਤੁਸੀਂ ਸੁਣਾਓ, ਠੀਕ ਹੋ?
ਮੈਂ ਵੀ ਠੀਕ ਆ।
ਤੁਸੀਂ ਭੈਣ ਜੀ ਕਦੋਂ ਆਏ? ਮੈਨੂੰ ਤੇ ਪਤਾ ਨਹੀਂ ਤੁਸੀਂ ਇੱਥੇ ਜੇ।
ਜਦੋਂ ਭੈਣ ਜੀ ਮੈਨੂੰ ਪਤਾ ਚੱਲਿਆ ਨਾ ਭਾਬੀ ਨੂੰ ਡਾਕਟਰ ਨੇ ਰੈਸਟ ਕਹੀ ਆ, ਮੈਂ ਕਿਹਾ ਚਾਰ ਦਿਨ ਕਢਾ ਜਾਂਦੀ ਆ, ਨਾਲੇ ਕਿਰਨ ਨੂੰ ਸੌਖਾ ਹੋ ਜਾਊਗਾ।
ਚੱਲ ਚੰਗਾ ਕੀਤਾ ਭੈਣੇ, ਤੂੰ ਇੱਥੇ ਰਹਿ ਪਈ ਐ। ਤੇਰਾ ਰਿਹਾ ਸਰ ਜਾਂਦਾ, ਪਰ ਮੇਰਾ ਰਿਹਾ ਨਹੀਂ ਸਰਦਾ।
ਕਿਰਨ ਪੁੱਤ, ਭੂਆ ਆਪਣੀ ਵਾਸਤੇ ਠੰਡਾ ਤੇ ਨਾਲੇ ਡਰਾਈ ਫਰੂਟ ਲਿਆ।
ਹਾਂਜੀ ਮੰਮੀ ਜੀ, ਲਿਆਉਣੀ ਆ।
ਵਿੱਕੇ ਪੁੱਤ, ਅਸੀਂ ਗਲਤ ਟਾਈਮ ਆ ਗਏ ਆ।
ਤੇ ਮੰਮੀ, ਤੁਸੀਂ ਪਹਿਲੋਂ ਫੋਨ ਕਰਕੇ ਪੁੱਛ ਲੈਂਦੇ। ਮੈਂ ਤੇ ਤੁਹਾਨੂੰ ਪਹਿਲੋਂ ਕਿਹਾ ਸੀ ਕਿ ਮੈਂ ਨਹੀਂ ਜਾਣਾ, ਤੁਸੀਂ ਮੈਨੂੰ ਆਪਣੇ ਨਾਲ ਜ਼ਬਰਦਸਤੀ ਲੈ ਆਏ ਜੇ। ਹੁਣ ਕਰਾ ਲਿਓ ਆਪਣੀ ਬੇਇੱਜ਼ਤੀ।
ਹੋਰ ਭੂਆ ਜੀ, ਘਰੇ ਸਾਰੇ ਠੀਕ ਠਾਕ ਜੇ? ਅੱਜ ਤੇ ਫਿਰ ਤੁਸੀਂ ਵਿੱਕੇ ਨੂੰ ਵੀ ਲੈ ਆਏ ਜੇ ਨਾਲ।
ਪੁੱਤ, ਇਹ ਕਿੱਥੇ ਆਉਂਦਾ ਸੀ, ਇਹਨੂੰ ਤੇ ਬੜੇ ਜ਼ੋਰ ਨਾਲ ਲੈ ਕੇ ਆਈ ਆ ਮੈਂ। ਪੁੱਤ, ਤੈਨੂੰ ਵੀ ਪਤਾ ਹੀ ਹੈ, ਹੁਣ ਮੇਰੇ ਕੋਲ ਬੱਸਾਂ 'ਚ ਧੱਕੇ ਕਿੱਥੇ ਖਾਦੇ ਜਾਂਦੇ ਨੇ।
ਹਾਂਜੀ ਭੂਆ ਜੀ, ਇਹ ਤੇ ਗੱਲ ਸਹੀ ਹੈ ਤੁਹਾਡੇ ਵਾਲੀ।
ਹੋਰ ਭਾਬੀ, ਕੀ ਹਾਲ ਹੈ ਤੁਹਾਡੀ ਲੱਤ ਦਾ ਹੁਣ? ਡਾਕਟਰ ਕੀ ਕਹਿੰਦਾ?
ਭੈਣ ਜੀ, ਡਾਕਟਰ ਨੇ ਕੀ ਕਹਿਣਾ ਵਾ, ਉਹ ਤਾਂ ਕਹਿੰਦਾ ਹੁਣ ਹੌਲੀ ਹੌਲੀ ਫਰਕ ਪਊਗਾ। ਨਾਲੇ ਮੈਂ ਤੇ ਨਵ ਨੂੰ ਆਖਿਆ ਸੀ ਵੀ ਆਪਣੀ ਛੋਟੀ ਭੂਆ ਨੂੰ ਫੋਨ ਲਾ ਲਾ, ਆਪੇ ਉਹ ਚਾਰ ਦਿਨ ਆ ਜਾਊਗੀ। ਪਰ ਤੁਹਾਨੂੰ ਫੋਨ ਕੀ ਲਾਉਣਾ ਸੀ, ਵੱਡੀ ਪਹਿਲਾਂ ਹੀ ਆ ਗਈ।
ਹੋਰ ਭੈਣ ਜੀ, ਤੁਸੀਂ ਰਹੋਗੇ ਜਾਂ ਮਿਲਣ ਹੀ ਆਇਓ?
ਜਸਬੀਰ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਭੈਣ ਦਾ ਆਪਣਾ ਘਰ ਆ, ਉਹਨੇ ਰਹਿਣਾ ਆ, ਜਾਣਾ ਕਿਉਂ ਆ?
ਨਹੀਂ ਨਹੀਂ ਭਾਬੀ, ਹੁਣ ਮੇਰਾ ਇੱਥੇ ਰਿਹਾ ਨਹੀਂ ਸਰਦਾ, ਨਾਲੇ ਮੇਰਾ ਹੁਣ ਆਪਣੇ ਘਰ ਬਗੈਰ ਕਿਤੇ ਜੀ ਨਹੀਂ ਲੱਗਦਾ।
ਵੇਖ ਲਾ, ਵੱਡੀ ਭੂਆ ਲਈ ਚਾਹ ਦੇ ਨਾਲ ਭੁਜੀਆ ਤੇ ਛੋਟੀ ਭੂਆ ਲਈ ਠੰਡੇ ਦੇ ਨਾਲ ਡਰਾਈ ਫਰੂਟ। ਸੱਚ ਹੀ ਕਹਿੰਦੇ ਨੇ ਲੋਕ ਕਿ ਬੰਦੇ ਦੀ ਪੈਸੇ ਨਾਲ ਹੀ ਇੱਜ਼ਤ ਹੁੰਦੀ ਆ।
ਹੋਰ ਫਿਰ ਵਿੱਕੇ, ਪੜ੍ਹਾਈ ਤੇ ਤੇਰੀ ਕਿੰਨੇ ਚਿਰ ਦੀ ਖਤਮ ਹੋ ਗਈ ਆ ਤੇ ਅੱਗੇ ਕੀ ਕਰਨਾ ਫਿਰ ਹੁਣ ਤੂੰ?
ਕਰਨਾ ਕੀ ਆ ਵੀਰ ਜੀ, ਬਾਹਰ ਜਾਣ ਬਾਰੇ ਸੋਚਣ ਡਿਆ ਵਾਂ, ਆਈਲੈਟਸ ਕਰ ਲਈ ਆ।
ਅੱਛਾ।
ਤੇ ਵੇਖੋ ਹੁਣ ਫਾਈਲ ਲੱਗੀ, ਕਦੋਂ ਵੀਜ਼ਾ ਆ ਜੇ।
ਠੀਕ ਆ, ਚੱਲ ਵਧੀਆ ਗੱਲ ਆ। ਅੱਜ ਕੱਲ ਵੇਖ ਲਾ, ਜਿਹੜਾ ਪੜ੍ਹਾਈ ਕਰ ਲੈਂਦਾ ਆ, ਬਾਅਦ ਚੋਂ ਆਈਲੈਟਸ ਕਰਕੇ ਤੇ ਬਾਹਰ ਚਲ ਜਾਂਦਾ ਆ। ਸਾਰੇ ਪਾਸੇ ਅੱਜ ਕੱਲ ਇਹੋ ਕੁਝ ਹੀ ਚੱਲਣ ਡਿਆ ਆ।
ਹਾਂਜੀ।
ਹੂੰ।
ਕਿਰਨ।
ਹਾਂਜੀ ਮੰਮੀ।
ਗੈਸ ਤੇ ਕੁਛ ਰੱਖ ਕੇ ਆਈ ਆ? ਮੈਨੂੰ ਮੁਸ਼ਕ ਆਉਣ ਡਈ ਕੁਝ ਸੜਨ ਦੀ।
ਹਾਂਜੀ ਮੰਮੀ, ਸਬਜ਼ੀ ਵਾਸਤੇ ਤੜਕਾ ਰੱਖ ਕੇ ਆਈ ਆ, ਉਹਦੀ ਵਾਸ਼ਨਾ ਆਉਂਦੀ ਹੋਣੀ ਆ। ਚਲੋ ਮੈਂ ਵੇਖਦੀ ਆ ਜਾ ਕੇ।
ਕਿਰਨ, ਤੂੰ ਏਦਾਂ ਕਰ, ਆਪਣੀ ਛੋਟੀ ਭੂਆ ਲਾਗੇ ਬਹਿ ਤੇ ਤੜਕਾ ਆਪੇ ਤੇਰੀ ਵੱਡੀ ਭੂਆ ਵੇਖ ਆਉਂਦੀ ਆ। ਤੇ ਨਾਲੇ ਤੂੰ ਬਣਾਉਣ ਕੀ ਲੱਗੀ ਆ?
ਮੰਮੀ, ਪਨੀਰ ਦੀ ਭੁਰਜੀ, ਨਾਲੇ ਆਲੂ ਬਤਾਊਂ ਤੇ ਰਾਇਤਾ ਪਾਉਣ ਲੱਗੀ ਆ।
ਚੱਲ ਕੋਈ ਗੱਲ ਨਹੀਂ, ਆਪੇ ਤੇਰੀ ਵੱਡੀ ਭੂਆ ਸਬਜ਼ੀ ਬਣਾ ਲੈਂਦੀ ਆ, ਤੂੰ ਬਹਿ ਜਾ ਇੱਥੇ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਵੱਡੀ ਭੂਆ ਨੂੰ ਇੱਥੇ ਬੈਠੀ ਰਹਿਣ ਦਿਓ, ਆਪੇ ਛੋਟੀ ਭੂਆ ਤੇ ਉਹ ਦੋਵੇਂ ਜਣੀਆਂ ਗੱਲਾਂ ਬਾਤਾਂ ਮਾਰਦੀਆਂ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੀਆਂ ਆ। ਤੇ ਸਬਜ਼ੀ ਦਾ ਕੀ ਆ, ਆਪੇ ਕਿਰਨ ਨੇ ਬਣਾ ਲੈਣੀ ਆ ਉਹ।
ਕੋਈ ਗੱਲ ਨਹੀਂ ਨਵ, ਕੰਮ ਦੀ ਕਿਹੜੀ ਗੱਲ ਆ, ਕੰਮ ਮੈਂ ਕਰਨ ਦੀ ਆ। ਕਿਰਨ, ਬਹਿ ਜਾ ਤੂੰ ਇੱਥੇ।
ਠੀਕ ਹੈ ਭੂਆ ਜੀ।
ਚਲੋ ਮੰਮੀ, ਚੱਲੀਏ ਫਿਰ ਆਪਾਂ, ਕਿੰਨਾ ਕੁ ਟਾਈਮ ਲਾਉਣਾ ਅਜੇ ਹੋਰ?
ਕੋਈ ਨਹੀਂ ਪੁੱਤ, ਚੱਲ ਜੰਨੇ ਆ, ਬਹਿ ਜਾ ਘੜੀ।
ਉਹ ਮੈਨੂੰ ਲੱਗਦਾ ਵੇਕਾ ਬੋਰ ਹੋਣ ਡਿਆ ਇੱਥੇ ਬੈਠਾ, ਜਿਹੜਾ ਘਰ ਜਾਣ ਦੀਆਂ ਗੱਲਾਂ ਕਰਨ ਲੱਗ ਪਿਆ ਆ। ਚਲਾ ਚੱਲੀਏ, ਤੈਨੂੰ ਪਿਆਲੀ ਵੱਲ ਫੇਰਾ ਮਰਾ ਕੇ ਲਿਆਵਾਂ।
ਉਹ ਨਹੀਂ ਨਹੀਂ ਵੀਰ ਜੀ, ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਠੀਕ ਹਾਂ।
ਜਾ ਪੁੱਤ, ਚੱਲ ਜਾ ਜੇ ਨਵ ਕਹਿਣ ਡਿਆ ਤੇ।
ਉਹ ਨਹੀਂ ਮੰਮੀ ਜੀ, ਮੈਂ ਨਹੀਂ ਜਾਣਾ ਕਿਤੇ, ਮੈਂ ਇੱਥੇ ਹੀ ਠੀਕ ਹਾਂ।
ਚੱਲ ਕਿਰਨ, ਸਬਜ਼ੀ ਤਾਂ ਬਣ ਗਈ ਹੈਗੀ, ਹੁਣ ਕੱਦੂ ਫੜਾ ਮੈਨੂੰ, ਮੈਂ ਰਾਇਤਾ ਪਾ ਲੈਂਦੀ ਆ।
ਠੀਕ ਹੈ ਭੂਆ ਜੀ।
ਆਂਚਲ ਦਾ ਫੋਨ। ਹੈਲੋ, ਸਤਿ ਸ੍ਰੀ ਅਕਾਲ ਪੁੱਤ। ਕੋਈ ਗੱਲ ਨਹੀਂ ਪੁੱਤ, ਤੂੰ ਨੂਰ ਨੂੰ ਨਾ ਦਵਾਈ ਦਵਾ ਕੇ ਦੇਖ, ਆਪੇ ਫਰਕ ਪੈ ਜਾਂਦਾ। ਜੇ ਫਰਕ ਨਾ ਪਏਗਾ ਨਾ, ਮੈਂ ਆ ਜਾਂਗੀ। ਨਾਲੇ ਤੈਨੂੰ ਪਤਾ ਕਿਰਨ ਦਾ ਵੀ ਇੱਥੇ ਨਹੀਂ ਸਰਦਾ। ਚੱਲ ਕੋਈ ਗੱਲ ਨਹੀਂ ਪੁੱਤ, ਜੇ ਫਰਕ ਨਾ ਪਊਗਾ ਤੇ ਕੱਲ ਸ਼ਾਮਾਂ ਤੀਕਰ ਮੈਂ ਬੱਸੇ ਬਹਿ ਕੇ ਆ ਜਾਂਗੀ। ਚੱਲ ਠੀਕ ਆ ਪੁੱਤ।
ਕੀ ਹੋਇਆ ਭੂਆ ਜੀ? ਕਿਹਦਾ ਫੋਨ ਸੀ? ਕਿਹਨੂੰ ਦਵਾਈ ਦਵਾ ਕੇ ਲਿਆਉਣੀ ਹੈ?
ਪੁੱਤ, ਆਂਚਲ ਦਾ ਮੁੰਡਾ ਨਹੀਂ ਠੀਕ, ਉਹਨੂੰ ਬੁਖਾਰ ਚੜਨ ਡਿਆ ਵਾ ਤੇ ਉਹ ਕਹਿੰਦੀ ਦੋ ਦਿਨ ਮੇਰੇ ਕੋਲ ਆ ਜਾਓ।
ਫਿਰ ਤੇ ਭੂਆ ਜੀ ਤੁਹਾਨੂੰ ਜਾਣਾ ਚਾਹੀਦਾ ਵਾ।
ਕੋਈ ਗੱਲ ਨਹੀਂ ਪੁੱਤ, ਆਂਚਲ ਕੋਲ ਉਹਦਾ ਸਹੁਰਾ ਪਰਿਵਾਰ ਹੈਗਾ, ਉਹਦੇ ਨਾਲੋਂ ਜ਼ਿਆਦਾ ਮੇਰੀ ਭਰਜਾਈ ਨੂੰ ਮੇਰੀ ਲੋੜ ਆ। ਬਾਕੀ ਬਾਈ ਚਾਂਸ ਜੇ ਮੁੰਡੇ ਨੂੰ ਨਾ ਫਰਕ ਪਿਆ ਤੇ ਮੈਂ ਕੱਲ ਸ਼ਾਮਾਂ ਨੂੰ ਚਲੀ ਜਾਵਾਂਗੀ।
ਵੇਖ ਲਓ ਭੂਆ ਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਚੱਲ ਠੀਕ ਆ, ਮੈਨੂੰ ਕੱਦੂ ਫੜਾ, ਮੈਂ ਰਾਇਤਾ ਪਾਵਾਂ।
ਠੀਕ ਹੈ ਭੂਆ ਜੀ।
ਚੰਗਾ ਫਿਰ ਭਾਬੀ, ਹੁਣ ਆਪਾਂ ਚੱਲਦੇ ਆਂ।
ਭੈਣ ਜੀ, ਤੁਸੀਂ ਰਹੋ ਹਾਂ ਚਾਰ ਦਿਨ, ਨਾਲੇ ਆਪਾਂ ਗੱਲਾਂ ਬਾਤਾਂ ਕਰਾਂਗੀਆਂ, ਨਾਲੇ ਰੋਟੀ ਪਾਣੀ ਬਣਿਆ ਖਾ ਕੇ ਚੱਲ ਜਿਓ।
ਨਹੀਂ ਭਾਬੀ, ਵਿੱਕੇ ਨੂੰ ਫੋਨ ਬੜੇ ਆਉਣ ਡੇ ਆ, ਸਾਨੂੰ ਹੁਣ ਜਾਣਾ ਹੀ ਪੈਣਾ ਵਾ। ਨਾਲੇ ਮੈਨੂੰ ਨਵ ਨਹੀਂ ਦਿਸਣ ਡਿਆ, ਕਿੱਧਰ ਗਿਆ?
ਭੈਣ ਜੀ, ਨਾ ਉਹ ਮੰਡੀ ਗਿਆ ਡੈਡੀ ਆਪਣੇ ਨੂੰ ਰੋਟੀ ਫੜਾਉਣ।
ਠੀਕ ਆ।
ਜੇ ਭੈਣ ਜੀ ਵਿੱਕੇ ਨੂੰ ਫੋਨ ਆਣ ਡਿਆ ਸੀ ਤਾਂ ਵਿੱਕੇ ਨੂੰ ਜਾਣ ਦਿਓ, ਤੁਸੀਂ ਚਾਰ ਦਿਨ ਰਹਿ ਪੈਂਦੇ, ਮਸਾ ਮਸਾ ਤਾਂ ਦੋਨੋਂ ਭੈਣਾਂ ਇਕੱਠੀਆਂ ਹੋਈਆਂ ਸੀ, ਕੋਈ ਗੱਲਬਾਤ ਕਰਦੇ।
ਨਹੀਂ ਭੈਣ ਜੀ, ਘਰ ਉਹਦਾ ਡੈਡੀ ਇਕੱਲਾ ਵਾ ਤੇ ਰੋਟੀ ਪਾਣੀ ਕਿੰਨੇ ਕਰਨਾ?
ਹਾਂਜੀ ਭੂਆ ਜੀ, ਵੱਡੀ ਭੂਆ ਜੀ ਸਹੀ ਗੱਲ ਕਹਿਣ ਡੇ ਆ, ਤੁਸੀਂ ਰਹਿ ਪੈਂਦੇ ਚਾਰ ਦਿਨ।
ਨਹੀਂ ਪੁੱਤ, ਮੇਰਾ ਰਿਹਾ ਨਹੀਂ ਸਰਦਾ। ਆਲਾ ਕਿਰਤ ਦਾ ਸਗਨ ਗਿਆਰਾਂ ਸੌ ਰੁਪਈਆ।
ਨਹੀਂ ਨਹੀਂ ਭੂਆ ਜੀ, ਇੰਨੇ ਪੈਸੇ ਨਹੀਂ ਮੈਂ ਲੈਣੇ, ਰਹਿਣ ਦਿਓ ਤੁਸੀਂ।
ਕੋਈ ਗੱਲ ਨਹੀਂ ਪੁੱਤ, ਥੋੜੇ ਹੀ ਨੇ।
ਆ ਲਓ ਭੈਣ ਜੀ ਤਿੰਨ ਹਜ਼ਾਰ ਰੁਪਈਆ, ਦੋ ਹਜ਼ਾਰ ਤੁਹਾਡੇ ਸੂਟ ਦਾ ਤੇ ਹਜ਼ਾਰ ਵਿਕੇ ਦਾ ਜੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਤੁਹਾਂ ਆਉਣਾ ਵਾ ਤੇ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਰੱਖ ਲੈਣਾ ਸੀ।
ਰਹਿਣ ਦਿਓ ਤੁਸੀਂ ਮਾਮੀ ਜੀ, ਇਹਦੀ ਕੀ ਲੋੜ ਆ?
ਕੋਈ ਗੱਲ ਨਹੀਂ ਪੁੱਤ, ਨਾਨਕਿਆਂ ਦਾ ਪਿਆਰ ਸਮਝ ਕੇ ਹੀ ਰੱਖ ਲਾ। ਆ ਲਓ ਭੈਣ ਜੀ, ਫੜੋ।
ਚੰਗਾ ਫਿਰ ਮਾਮੀ ਜੀ, ਹੁਣ ਆਪਾਂ ਚੱਲਦੇ ਆਂ।
ਠੀਕ ਹੈ ਪੁੱਤ। ਕਿਰਨ, ਏਦਾਂ ਕਰ, ਅਲਮਾਰੀ ਦੇ ਵਿੱਚ ਸੂਟ ਪਿਆ, ਮੈਨੂੰ ਕੱਢ ਕੇ ਫੜਾ, ਤੇ ਨਾਲੇ ਡੈਡੀ ਆਪਣੇ ਕੋਲ ਪੰਜ ਸੌ ਰੁਪਈਆ ਲਿਆ ਫੜ ਕੇ, ਭੂਆ ਤੇਰੀ ਜਾਣ ਲੱਗੀ ਆ ਤੇ ਮੈਂ ਉਹਨੂੰ ਦੇਣਾ ਵਾ।
ਮੰਮੀ ਜੀ, ਵੱਡੀ ਭੂਆ ਨੂੰ ਪੰਜ ਸੌ ਰੁਪਈਆ ਤੇ ਨਾਲੇ ਇੱਕ ਸੂਟ?
ਤੇ ਪੁੱਤ, ਹੋਰ ਉਹਨੂੰ ਮੈਂ ਪੰਜ ਹਜ਼ਾਰ ਰੁਪਈਆ ਦੇਵਾਂ?
ਮੰਮੀ ਜੀ, ਤੁਸੀਂ ਭੂਆ ਨੂੰ ਪੰਜ ਸੌ ਰੁਪਈਆ ਤੇ ਦੇਣ ਲੱਗੇ ਜੇ ਨਾ, ਪਰ ਮੈਨੂੰ ਇਹ ਤੁਹਾਡੀ ਗੱਲ ਚੰਗੀ ਜੀ ਨਹੀਂ ਲੱਗੀ।
ਨਾ ਇਹਦੇ ਵਿੱਚ ਗਲਤ ਕੀ ਆ? ਬੰਦੇ ਨੂੰ ਬੰਦੇ ਦੀ ਹੈਸੀਅਤ ਵੇਖ ਕੇ ਦੇਣ ਲੈਣ ਕਰਨਾ ਪੈਂਦਾ ਆ।
ਮਾਫ ਕਰਿਓ ਮੰਮੀ ਜੀ, ਤੁਹਾਨੂੰ ਵੀ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਵੀ ਭੂਆ ਦੇ ਦੋਤੇ ਨੂੰ ਬਿਮਾਰ ਹੋਇਆਂ ਨੂੰ ਕਿੰਨੇ ਦਿਨ ਹੋ ਗਏ ਆ, ਪਰ ਉਹ ਆਪਣੇ ਦੋਤੇ ਦਾ ਪਤਾ ਲੈਣ ਨਹੀਂ ਗਈ, ਇੱਥੇ ਰਹੀ ਆ ਵੀ ਕਿਹਦੇ ਨੂੰ ਕਿਸੇ ਗੱਲ ਦੀ ਤੰਗੀ ਨਾ ਆਏ, ਮੈਂ ਉਹਦੇ ਨਾਲ ਕੰਮ ਧੰਦਾ ਕਰਾ ਦਿੰਨੀ ਆ। ਕਿੰਨੇ ਦਿਨ ਹੋ ਗਏ ਭੂਆ ਨੂੰ ਘਰ ਬਾਹਰ ਛੱਡ ਕੇ ਆਪਣੇ ਘਰ ਇੱਥੇ ਰਹਿੰਦਿਆਂ ਨੂੰ, ਤੇ ਤੁਸੀਂ ਫਿਰ ਵੀ ਉਹਨਾਂ ਨਾਲ ਇਦਾਂ ਕਰਨ ਲੱਗੇ ਜੇ।
ਉਹ ਆਪਣੀ ਮਰਜ਼ੀ ਨਾਲ ਆਈ ਆ, ਅਸੀਂ ਉਹਨੂੰ ਫੋਨ ਕਰਕੇ ਨਹੀਂ ਸੱਦਿਆ ਵੀ ਤੂੰ ਇੱਥੇ ਆ। ਉਹ ਆਪਣੇ ਲਾਲਚ ਨੂੰ ਇੱਥੇ ਆਉਂਦੀ ਆ ਵੀ ਸ਼ਰਮੋ ਸ਼ਰਮੀ ਮੈਨੂੰ ਕੁਝ ਨਾ ਕੁਝ ਦੇ ਤੇ ਦੇਣਗੇ।
ਮੰਮੀ ਜੀ, ਤੁਹਾਡੀਆਂ ਗੱਲਾਂ ਤੋਂ ਨਾ ਮੈਨੂੰ ਬਿਲਕੁਲ ਸਪਸ਼ਟ ਹੋ ਗਿਆ ਆ ਵੀ ਤੁਸੀਂ ਛੋਟੀ ਭੂਆ ਨਾਲ ਪੈਸੇ ਨਾ ਵਰਤਦੇ ਜੇ, ਤਾਂ ਕਰਕੇ ਤੁਸੀਂ ਦੋਵਾਂ ਭੂਆ ਦੇ ਵਿੱਚ ਫਰਕ ਕਰਦੇ ਜੇ।
ਤੂੰ ਐਵੇਂ ਬਹੁਤਾ ਬੋਲੀ ਨਾ ਜਾ, ਜੇ ਅਗਲੀ ਗਿਆਰਾਂ ਸੌ ਦਿੰਦੀ ਸੀ ਨਾ ਤੇ ਸਾਨੂੰ ਉਹਦੇ ਨਾਲ ਵੱਧ ਦੇ ਕੇ ਉਹਨੂੰ ਮੋੜਨਾ ਹੀ ਪੈਣਾ ਸੀ। ਨਾਲੇ ਤੂੰ ਮੈਨੂੰ ਬਹੁਤੀਆਂ ਮੱਤਾਂ ਨਾ ਦੇ ਵੀ ਕਿਹਦੇ ਨਾਲ ਕਿਵੇਂ ਵਰਤਣਾ ਤੇ ਕਿਵੇਂ ਨਹੀਂ।
ਮੰਮੀ ਜੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਛੋਟੀ ਭੂਆ ਨਾ ਵਰਤੋ ਨਾ, ਪਰ ਤੁਸੀਂ ਇੱਕ ਵਾਰੀ ਆਪ ਸੋਚ ਕੇ ਵੇਖੋ ਕਿ ਰਿਸ਼ਤੇਦਾਰ ਉਹ ਚੰਗਾ ਹੁੰਦਾ ਵਾ ਜਿਹੜਾ ਸਾਡੇ ਦੁੱਖ ਸੁੱਖ ਵਿੱਚ ਸਾਥ ਦੇ, ਕਿ ਜਾਂ ਫਿਰ ਉਹ ਚੰਗਾ ਹੁੰਦਾ ਵਾ ਜਿਹੜਾ ਸਿਰਫ ਵਿਖਾਵਾ ਕਰਨ ਆਵੇ। ਉਦੋਂ ਤੁਸੀਂ ਆਪ ਹੀ ਵੇਖੋ, ਉਹਨਾਂ ਦੇ ਆਉਣ ਦੀ ਖੁਸ਼ੀ 'ਚ ਆਪਾਂ ਕਿੰਨੀ ਤਿਆਰੀ ਕੀਤੀ ਸੀ, ਕਿੰਨੇ ਚਾਅ ਦੇ ਨਾਲ ਰੋਟੀ ਪਾਣੀ ਬਣਾਇਆ ਸੀ, ਪਰ ਉਹਨਾਂ ਕੋਲ ਪੰਜ ਮਿੰਟ ਨਹੀਂ ਹੈਗੇ ਰੋਟੀ ਖਾਣ ਵਾਸਤੇ। ਇੱਧਰ ਵੱਡੀ ਭੂਆ ਵੱਲ ਵੇਖ ਲਓ ਹਾਂ, ਫੋਕੀ ਚਾਹ ਪੀ ਕੇ ਵੀ ਸਾਡੇ ਘਰ ਕਿੰਨੀ ਖੁਸ਼ੀ ਦੇ ਨਾਲ ਰਹਿਣ ਡੇ ਆ। ਫਿਰ ਤੁਸੀਂ ਮੰਮੀ ਆਪ ਹੀ ਸੋਚੋ, ਅਮੀਰ ਕੌਣ ਹੈ ਤੇ ਗਰੀਬ ਕੌਣ ਆ।
ਹਾਂਜੀ ਮੰਮੀ, ਕਿਰਨ ਨੇ ਬਿਲਕੁਲ ਸਹੀ ਗੱਲ ਕਹੀ ਆ, ਬੰਦਾ ਪੈਸੇ ਨਾਲ ਅਮੀਰ ਨਹੀਂ ਹੁੰਦਾ ਤੇ ਨਾ ਹੀ ਪੈਸੇ ਨਾਲ ਵੱਡਾ ਹੁੰਦਾ ਆ। ਬੰਦਾ ਦਿਲ ਤੋਂ ਅਮੀਰ ਹੋਣਾ ਚਾਹੀਦਾ ਆ ਤੇ ਦੁੱਖ ਸੁੱਖ ਵਿੱਚ ਸਾਥ ਦੇਣ ਵਾਲਾ ਹੋਣਾ ਚਾਹੀਦਾ ਆ। ਤੇ ਵੱਡੀ ਭੂਆ ਪੈਸੇ ਦੀ ਅਮੀਰ ਭਾਵੇਂ ਨਾ ਹੋਏ, ਪਰ ਵੱਡੀ ਭੂਆ ਦਿਲ ਦੀ ਪੂਰੀ ਅਮੀਰ ਆ।
ਵੇਖ ਲੈ ਜਸਵਿੰਦਰ ਕੋਰੇ, ਜਵਾਕ ਤੈਨੂੰ ਕਿੰਨੇ ਛੋਟੇ ਆ ਤੇ ਗੱਲ ਤੈਨੂੰ ਕਿੱਡੀ ਵੱਡੀ ਸਮਝਾਉਣ ਡੇ ਆ ਕਿ ਰਿਸ਼ਤਿਆਂ ਨੂੰ ਪੈਸੇ ਨਾਲ ਜਾਂ ਦੇਣ ਲੈਣ ਨਾਲ ਨਹੀਂ ਤੋਲਿਆ ਜਾਂਦਾ।
ਹਾਂਜੀ, ਸਹੀ ਗੱਲ ਕਹਿਣ ਡਏ ਆ ਜੀ ਜਵਾਕ। ਮੈਂ ਤੇ ਦੋਵਾਂ ਕੁੜੀਆਂ ਨਾ ਪੈਸਾ ਵੇਖ ਕੇ ਵਰਤਦੀ ਰਹੀ, ਪਰ ਅੱਗੇ ਤੋਂ ਹੁਣ ਨਹੀਂ ਮੈਂ ਇਦਾਂ ਕਰਦੀ, ਦੋਵਾਂ ਕੁੜੀਆਂ ਨਾਲ ਬਰਾਬਰ ਵਰਤਾਂਗੀ। ਲਿਆਓ ਤੁਸੀਂ ਦਿਓ ਮੈਨੂੰ ਤਿੰਨ ਹਜ਼ਾਰ ਰੁਪਈਆ ਤੇ ਮੈਂ ਵੱਡੀ ਕੁੜੀ ਨੂੰ ਵੀ ਦੇ ਕੇ ਆਵਾਂ।
ਆ ਮੈਂ ਤੈਨੂੰ ਦਸ ਤਿੰਨ ਹਜ਼ਾਰ ਰੁਪਈਆ।
ਜਸਵੀਰ, ਕਰ ਲੈ ਕੱਪੜੇ ਪੈਕ?
ਹਾਂਜੀ ਭਾਬੀ ਜੀ, ਕਰ ਲਏ।
ਆ ਲਓ, ਆ ਤੁਹਾਡਾ ਇਕੱਤੀ ਸੌ ਰੁਪਈਆ ਸ਼ਗਨ ਜੀ।
ਭਾਬੀ ਜੀ, ਇੰਨਾ ਸਭ ਕੁਝ ਕਰਨ ਦੀ ਕੀ ਲੋੜ ਆ? ਮੈਂ ਇੰਨੇ ਪੈਸੇ ਨਹੀਂ ਰੱਖ ਸਕਦੀ।
ਕੋਈ ਗੱਲ ਨਹੀਂ ਭੈਣੇ, ਰੱਖ ਲੈ ਤੂੰ ਪੈਸੇ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਆਉਂਦੇ।
ਨਹੀਂ ਵੀਰੇ, ਮੈਂ ਇੰਨੇ ਪੈਸੇ ਨਹੀਂ ਰੱਖਣੇ। ਜੇ ਬਹੁਤੀ ਗੱਲ ਆ ਤਾਂ ਮੈਂ ਰੁਪਈਆ ਸੌ ਰੱਖ ਲੈਂਦੀ ਆ। ਤੁਹਾਡੇ ਵੀ ਦਵਾਈਆਂ ਤੇ ਬੜੇ ਪੈਸੇ ਖਰਚ ਹੋਣ ਡੇ। ਬਾਕੀ ਜਦੋਂ ਵੀਰੇ ਭਾਬੀ ਠੀਕ ਹੋ ਜਾਏਗੀ, ਉਦੋਂ ਤੁਸੀਂ ਜਿੰਨੇ ਮਰਜ਼ੀ ਮੈਨੂੰ ਪੈਸੇ ਦਿਓ, ਮੈਂ ਰੱਖ ਲਵਾਂਗੀ। ਐ ਲੈ ਭਾਬੀ, ਫੜ ਪੈਸੇ।
ਜਾ ਪੁੱਤ, ਭੂਆ ਆਪਣੀ ਨੂੰ ਬੱਸੇ ਚੜਾਇਆ।
ਠੀਕ ਆ ਡੈਡੀ, ਛੱਡ ਆਉਣਾ ਆ। ਚਲੋ ਭੂਆ ਜੀ।
ਚੰਗਾ ਭਾਬੀ, ਹੁਣ ਮੈਂ ਚੱਲਦੀ ਆ। ਆਪਣਾ ਧਿਆਨ ਰੱਖਿਓ। ਜੇ ਮੇਰੀ ਫੇਰ ਲੋੜ ਹੋਏਗੀ ਤਾਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਵਾਂਗੀ।
ਠੀਕ ਹੈ ਜਸਵੀਰ।
ਹਾਂਜੀ ਦੋਸਤੋ, ਸੋ ਤੁਹਾਨੂੰ ਇਹ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਜਿਹੜੇ ਸਾਡੇ ਵੀਰ ਭਰਾ ਇਸ ਵੀਡੀਓ ਤੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਸਾਡੀ ਇਸ ਵੀਡੀਓ ਨੂੰ ਤੁਸੀਂ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਜੇ, ਤੇ ਉਸ ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਤਾਂ ਕਿ ਕਿਉਂਕਿ ਤੁਸੀਂ ਵੀਡੀਓ ਵੇਖ ਜਾਂਦੇ ਜੇ ਤੇ ਨਾ ਤੁਸੀਂ ਲਾਈਕ ਕਰਦੇ ਜੇ ਤੇ ਨਾ ਹੀ ਵੀਡੀਓ ਨੂੰ ਸ਼ੇਅਰ ਕਰਦੇ ਜੇ ਤੇ ਨਾ ਹੀ ਚੈਨਲ ਨੂੰ ਸਬਸਕ੍ਰਾਈਬ ਜਾਂ ਪੇਜ ਨੂੰ ਫੋਲੋ ਕਰਦੇ ਜੇ।
ਉਹ ਤਾਂ ਸ਼ੇਅਰ ਜ਼ਰੂਰ।
ਸੋ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਤਾਂ ਕਿ ਹਰ ਘਰ ਦੇ ਵਿੱਚ ਵੀਡੀਓ ਪਹੁੰਚ ਸਕੇ ਤੇ ਜੋ ਇਦਾਂ ਕਰਦੇ ਨੇ ਉਹ ਨਾ ਕਰਨ। ਕਿਉਂ ਕਿਰਨ?
ਹਾਂਜੀ।
ਹੋਰ ਕੁਝ?
ਨਹੀਂ, ਬਸ।
ਬਸ। ਤੇ ਬਾਕੀ ਤੁਸੀਂ ਇਸ ਦੇ ਨਾਲ ਨਾਲ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਸਕਦੇ ਜੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ mr and Mrs kahlon ਤੇ ਕਿਰਨਵੀਰ ਕਾਹਲੋਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।